ਹਰਾ ਹੋ ਗਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਆਖੇ ਇੱਕ ਯਾਦ ਗੁਰੂ ਮਹਾਰਾਜ ਜੀ ਦੀ ਕੋਲ ਰੱਖੀ ਉਹਨਾਂ ਨੇ, ਆਪਣੇ ਹੱਥ ਦੇ ਵਿੱਚੋਂ ਗੁਰੂ ਮਹਾਰਾਜ ਜੀ ਨੇ ਕੜਾ ਲਾਹ ਕੇ ਦਿੱਤਾ ਸਰਬਲੋਹ ਦਾ। ਉਹ ਕੜਾ ਇੱਕ ਟਾਹਣੀ ਵਿੱਚ ਪਾਤਾ ਦਰਖਤ ਦੇ ਵਿੱਚ। ਕਹਿੰਦੇ ਜਦੋਂ ਇਹ ਕੜਾ ਟੁੱਟੇਗਾ ਤੇ ਸੰਗਤਾਂ ਦਾ ਆਪਸ ਵਿੱਚ ਮੇਲ ਮਿਲਾਪ ਹੋਏਗਾ, ਜੋੜ ਹੋਏਗਾ। ਇਹ ਰਹੀਮ ਬਖਸ਼ ਕਰੀਮ ਬਖਸ਼ ਦੇ ਬਾਗ ਦੀ ਗੱਲ ਹੈ, ਬਾਗ ਸੁੱਕਾ ਪਿਆ। ਕਹਿੰਦੇ ਮਹਾਰਾਜ ਤੁਸੀਂ ਇੱਥੇ ਸੁੱਕੇ ਬਾਗ ਨੂੰ ਹਰੇ ਥੋੜ੍ਹੀ ਕਰਨ ਵਾਸਤੇ ਆਏ ਹੋ, ਇਹ ਦੋਨੇ ਭਰਾਵਾਂ ਦੀਆਂ ਕੁੱਖਾਂ ਵੀ ਸੁੱਕੀਆਂ ਹੋਈਆਂ ਨੇ। ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਹਿਲੀ ਵਾਰ ਮਿਲਾਪ ਗੋਬਿੰਦ ਰਾਏ ਜੀ ਦੇ ਨਾਲ ਹੋਇਆ ਸੀ। ਆਖੋ ਸਤਨਾਮ। ਪਹਿਲੀ ਵਾਰ ਮਿਲਾਪ ਉੱਥੇ ਹੋਇਆ। ਉਸ ਤੋਂ ਉਪਰੰਤ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਰਹੇ ਨੇ। ਅਨੰਦਪੁਰ ਸਾਹਿਬ ਵਿਖੇ ਗੁਰੂ ਮਹਾਰਾਜ ਨੇ ਮੈਸੇਜ ਭੇਜਿਆ, ਸੁਨੇਹਾ ਭੇਜਿਆ। ਨਾਲ ਰਾਣੀ ਮੈਣੀ ਹੈ, ਮਾਮਾ ਕਿਰਪਾਲ ਚੰਦ ਹੈ, ਮਾਤਾ ਗੁਜਰ ਕੌਰ ਹੈ, ਸੰਗਤ ਸਾਰੀ ਨਾਲ ਹੈ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਨੇ। ਉਹ ਸਰਸਾ ਦੇ ਕੰਢੇ ਤੇ ਜਾ ਕੇ ਚੌਂਕੜਾ ਮਾਰ ਕੇ ਮੇਰਾ ਗੋਬਿੰਦ ਰਾਏ ਬੈਠ ਗਿਆ, ਬੈਠ ਗਿਆ। ਜਦੋਂ ਬੈਠਾ ਹੈ ਤੇ ਇੱਥੇ ਬੈਠ ਕੇ ਮਾਤਾ ਗੁਜਰ ਕੌਰ ਨੂੰ ਕਹਿੰਦੇ ਨੇ, ਮਾਤਾ ਸਾਡਾ ਜੀ ਕਰਦਾ ਹੈ ਕੁਝ ਸਮੇਂ ਵਾਸਤੇ ਇਸ ਅਸਥਾਨ ਤੇ ਬੈਠ ਕੇ ਕੁਝ ਬਾਣੀ ਪੜ੍ਹ ਲਈਏ, ਕੁਝ ਬਾਣੀ ਪੜ੍ਹ ਲਈਏ। ਉੱਥੇ ਬਾਣੀ ਪੜ੍ਹੀ ਹੈ ਗੁਰੂ ਮਹਾਰਾਜ ਨੇ ਆਨੰਦ ਸਾਹਿਬ ਜੀ ਦੀ। ਆਨੰਦ ਸਾਹਿਬ ਜੀ ਦਾ ਬਾਣੀ ਪੜ੍ਹੀ ਹੈ। ਆਨੰਦ ਸਾਹਿਬ ਜੀ ਬਾਣੀ ਪੜ੍ਹ ਕੇ ਜਦੋਂ ਗੁਰੂ ਮਹਾਰਾਜ ਅੱਗੇ ਰੋਪੜ ਵੱਲ ਨੂੰ ਚੱਲਦੇ ਨੇ, ਸਰਸਾ ਨੂੰ ਪਾਰ ਕੀਤਾ ਹੈ, ਰੋਪੜ ਵੱਲ ਨੂੰ ਚੱਲਦੇ ਨੇ, ਅਨੰਦਪੁਰ ਸਾਹਿਬ ਨੂੰ ਜਾਣਾ ਹੈ। ਤੇ ਜਦੋਂ ਅਨੰਦਪੁਰ ਸਾਹਿਬ ਵਿਖੇ ਗਏ ਨੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਮਿਲਾਪ ਹੋਇਆ ਏ, ਮਿਲੇ ਨੇ। ਤੇ ਉਸ ਸਮੇਂ ਫਿਰ ਗੁਰੂ ਮਹਾਰਾਜ ਨੂੰ ਆਖਿਆ ਕਿ ਪਿਤਾ ਗੁਰੂ, ਬੜਾ ਆਨੰਦ ਆਇਆ ਇਸ ਸਥਾਨ ਦੇ ਦਰਸ਼ਨ ਕਰਕੇ, ਇੱਥੇ ਆ ਕੇ ਬੜਾ ਆਨੰਦ ਆਇਆ। ਤਿੰਨ ਵਾਰੀ ਜਦੋਂ ਗੁਰੂ ਮਹਾਰਾਜ ਨੇ ਇਹ ਬਚਨ ਆਖਿਆ, ਪੁੱਤਰ ਬੜਾ ਆਨੰਦ ਆਇਆ ਗੋਬਿੰਦ ਰਾਏ? ਹਾਂਜੀ ਪਿਤਾ ਜੀ, ਬੜਾ ਆਨੰਦ ਆਇਆ, ਬੜਾ ਆਨੰਦ ਆਇਆ। ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਉਸ ਸਥਾਨ ਦਾ ਨਾਮ ਪਹਿਲਾਂ ਗੁਰੂ ਕਾ ਵਾਹਿਗੁਰੂ ਨਾਨਕੀ ਚੱਕ ਹੈ। ਨਾਨਕੀ ਚੱਕ ਤੋਂ ਉਪਰੰਤ, ਕਿਉਂਕਿ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਆਪਣੇ ਕੋਲੋਂ ਮਾਇਆ ਦੇ ਕੇ ਇਸ ਸਥਾਨ ਨੂੰ, ਅਨੰਦਪੁਰ ਸਾਹਿਬ ਵਾਲੇ ਸਥਾਨ ਨੂੰ ਖਰੀਦਿਆ, ਤਾਂ ਕਰਕੇ ਇਹਦਾ ਨਾਮ ਨਾਨਕੀ ਚੱਕ ਹੈ। ਇੱਕ ਨਾਮ ਹੋਰ ਸੀ, ਤੀਸਰਾ ਨਾਮ ਫਿਰ ਕਹਿੰਦੇ ਅੱਜ ਤੋਂ ਬਾਅਦ ਬੇਟਾ ਇਸ ਸਥਾਨ ਦਾ ਨਾਮ ਅਨੰਦਪੁਰ ਸਾਹਿਬ ਹੋਇਆ। ਆਖੋ ਸਤਨਾਮ।
ਭਾਈ ਸਾਹਿਬ ਬੈਠੇ ਨੇ, ਇਹ ਇਸ ਗੱਲ ਨੂੰ ਜਾਣਦੇ ਨੇ। ਕਹਿਣ ਦਾ ਭਾਵ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿਹੜੇ ਕਿਹੜੇ ਚੋਜ, ਕਿਹੜੀਆਂ ਕਿਹੜੀਆਂ ਗੱਲਾਂ ਸਰਸਾ ਦੇ ਨਾਲ ਅੱਜ ਵੀ ਗੁਰੂ ਮਹਾਰਾਜ ਜੀ ਦੀ ਜਿਹੜੀ ਉਹ ਸਾਂਝ ਸੀ, ਉਸ ਤੋਂ ਉਪਰੰਤ ਫਿਰ ਅੱਜ ਜਿਹੜੀ ਗੁਰੂ ਮਹਾਰਾਜ ਜੀ ਦਾ ਉਸ ਸਥਾਨ ਤੇ ਵਿਛੋੜਾ ਹੁੰਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੋਂ ਜਾਂਦੇ ਨੇ ਨਾ, ਜਦੋਂ ਅਨੰਦਪੁਰ ਸਾਹਿਬ ਤੋਂ, ਆਪ ਨੂੰ ਪਤਾ ਹੈ ਭੀਖਮ ਸ਼ਾਹ ਫਕੀਰ, ਵਾਹਿਗੁਰੂ, ਪੀਰ ਬੁੱਧੂ ਸ਼ਾਹ, ਪੀਰ ਬੁੱਧੂ ਸ਼ਾਹ ਜਿਹੜਾ ਹੈ ਇਹ ਅੰਬਾਲੇ ਦੇ ਰਹਿਣ ਵਾਲਾ ਹੈ। ਛੋਟੀ ਪਾਲਕੀ ਦੇ ਵਿੱਚ ਗੋਬਿੰਦ ਰਾਏ ਨੂੰ ਬਿਠਾਇਆ ਹੋਇਆ ਹੈ। ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ ਨੇ।